ਹਾਂਜੀ, ਸਤਿ ਸ਼੍ਰੀ ਅਕਾਲ ਜੀ ਸਾਰਿਆਂ ਨੂੰ। Vadiya Farm YouTube channel ਤੁਹਾਡਾ ਸਵਾਗਤ ਹੈ ਜੀ। ਕਿਸਾਨ ਵੀਰੋ, ਅੱਜ ਦੀ ਜਿਹੜੀ ਆਪਾਂ ਵੀਡੀਓ ਬਣਾ ਰਹੇ ਹਾਂ, ਸ਼ਹਿਰ ਅਜਨਾਲਾ, ਤਹਿਸੀਲ ਵੀ ਅਜਨਾਲਾ ਤੇ ਜ਼ਿਲ੍ਹਾ ਅੰਮ੍ਰਿਤਸਰ। ਸੋਨੂ ਵੀਰ ਕੋਲ ਆਪਾਂ ਆਏ ਆ ਤੇ ਅੱਜ ਦੀ ਵੀਡੀਓ ਦੇ ਵਿੱਚ ਤੁਹਾਨੂੰ ਦੋ ਮੱਝਾਂ ਤੇ ਇੱਕ ਗਾਂ ਤਾਜੀ ਸੂਈ ਤੁਹਾਨੂੰ ਦਿਖਾਉਣੀ ਆ। ਹਾਂਜੀ ਵੀਰ ਜੀ, ਸਤਿ ਸ਼੍ਰੀ ਅਕਾਲ ਜੀ।
ਜੀ, ਸਤਿ ਸ਼੍ਰੀ ਅਕਾਲ ਜੀ।
ਹੋਰ ਠੀਕ ਠਾਕ ਜੀ?
ਠੀਕ ਠਾਕ, ਵਧੀਆ ਭਾਜੀ, ਵਧੀਆ।
ਚਲੋ ਵਧੀਆ ਚਾਹੀਦਾ। ਨਾਮ ਦੱਸ ਦਿਓ ਇੱਕ ਵਾਰੀ।
ਨਾਮ ਸੋਨੂ, ਸ਼ਹਿਰ ਅਜਨਾਲਾ, ਜ਼ਿਲ੍ਹਾ ਅੰਮ੍ਰਿਤਸਰ।
ਤੇ ਫੋਨ ਨੰਬਰ ਬੋਲ ਦਿਓ ਇੱਕ ਵਾਰੀ।
9816965752।
ਠੀਕ ਹੈ।
98767620।
ਠੀਕ ਹੈ।
60020। ਉਹ ਤੇ ਭਾਈ WhatsApp ਚੱਲਦਾ, ਕਈ ਨਾ ਮੁੜ ਕੇ ਵੀਰ ਫੋਨ ਕਰਦੇ, ਭਾਈ ਵੀਡੀਓ ਜਾਂ ਪਾਉਣੀ ਆ ਜਾਂ ਅਸੀਂ ਪਾਉਣੀ ਆ। ਅੱਛਾ। ਉਹ ਤੇ ਪੱਕਾ WhatsApp ਚੱਲਦਾ ਆਪਣਾ।
ਅੱਛਾ, ਉਹ WhatsApp ਵਾਲਾ ਨੰਬਰ ਹੈ।
620 ਨੰਬਰ।
ਠੀਕ ਹੈ, ਤੇ ਇਹ ਦੋ ਮੱਝਾਂ ਤੇ ਇੱਕ ਗਾਂ ਤਾਜੀ ਸੂਈ?
ਹਾਂਜੀ, ਤਾਜੀ ਸੂਈ ਗਾਂ, ਪਰਸੋਂ ਸੂਈ ਜੇ, ਨਾੜੂ ਦੇ ਨਾਲ ਆਖੋ।
ਠੀਕ ਹੈ, ਮਗਰ ਕੀ ਜੇ?
ਵੱਛੀ ਜੇ ਆਹੋ।
ਮਗਰ ਵੱਛੀ।
ਪਰਸੋਂ ਹੀ ਸੂਈ ਆਹੋ।
ਤਾਜ਼ਾ ਹੀ ਬੱਚਾ ਜਿਹੜਾ ਬਿਲਕੁਲ ਅਜੇ।
ਹਾਂ।
ਠੀਕ ਆ, ਤੇ ਗਾਂ ਚਲੋ ਕੱਦ ਕਾਠ ਚੰਗਾ, ਥੋੜੀ ਸਾਂਭੀ ਘੱਟ ਆ।
ਸਾਂਭੀ ਘੱਟ ਹੈ ਭਾਈ, ਇੱਕ ਸੂਈ ਨਾ ਲੱਪਾ ਲੁੱਪਾ ਲਾ ਗਈ ਗਾਂ।
ਹਾਂਜੀ, ਹਾਂਜੀ।
ਬੜੀ ਵੇਖੋ, ਸੀਲ ਸਾਲ ਬੜੀ ਹੈ।
ਹਾਂ, ਦੇਖ ਸਕਦੇ, ਥਣਾਂ ਦਾ ਸਾਈਜ਼ ਗੈਪ ਵੀ ਜਿਹੜਾ ਚੰਗਾ ਹੈ। ਕਿੰਨਾ ਕੁ ਦੁੱਧ ਵਿੱਚ ਚਵਾਈ ਜਾਊਗੀ ਇਹ?
5-6 ਕਿਲੋ ਭਾਈ ਬੋਲਾ ਘਰ ਵਾਲੀ ਤੇ ਦੂਜੇ ਸੂਈ ਸੂਈ ਆ। ਅੱਛਾ। ਉਹ ਤਾਂ 10-12 ਕਿਲੋ ਦਿੰਦੀ ਰਹੀ, ਪਰ 8-9 ਕਿਲੋ ਵਧੀਆ ਦੇਈ ਜਾਊ ਭਾਈ ਸਰੀਰ ਦੇ ਹਿਸਾਬ ਦੇ ਨਾਲ।
ਚਲੋ ਆਹੋ ਥੋੜੀ
ਜਿੱਦਾਂ ਸਰੀਰ ਐਵੇਂ ਕਹੀਏ 12-13 ਕਿਲੋ, ਚਾਰੂ ਬੜੀ, ਉਹ ਪੱਠੇ ਨਹੀਂ ਖਾਣੋਂ ਹਟਦੀ।
ਹਾਂਜੀ, ਹਾਂਜੀ।
ਨਹੀਂ ਕਿਸੇ ਨੇ।
ਠੀਕ ਆ।
ਹਾਂ।
ਤੋਰੋ ਹਾਂ ਫਿਰ ਇੱਕ ਵਾਰੀ ਨਾ। ਇਹ ਆ ਕਿ ਉਤਨਾ ਕੱਦ ਕਾਠ ਇਹਦਾ ਚੰਗਾ ਵਾ ਤੇ ਸਾਂਭੀ ਘੱਟ ਆ, ਜੇ ਕੋਈ ਸਾਂਭ ਵਾਲਾ ਕੋਈ ਲੈ ਜਾਊਗਾ।
ਭਾਈ ਚਾਰੂ ਬੜੀ ਆ।
ਤੇ ਸਾਰੀਆਂ ਗਰਮੀ ਨੇ ਦੁੱਧ ਕੱਢੀ ਜਾਣਾ ਵਧੀਆ। ਮਗਰ ਵੀ ਇਹਦੇ ਵੱਛੀ ਆ।
ਹਾਂ, ਤੂੰ ਵੇਖੋ, ਸੀਲ ਬੜੀ ਫਿਰ।
ਬਾਕੀ ਇਹੋ ਜਿਹੀਆਂ ਗਾਵਾਂ ਦੀ ਸਾਂਭ ਹੋ ਜੇ, ਦੁੱਧ ਕੱਢੀ ਜਾਂਦੀਆਂ ਹੁੰਦੀਆਂ। ਤੇ ਕਿੰਨਾ ਮੁੱਲ ਵੀਰ ਜੀ ਇਹਦਾ?
ਮੁੱਲ ਵੀਰ ਜੀ ਮੈਂ ਕਰਦਾ ਜੀ 26,000 ਰੁਪਈਆ।
26,000?
ਹਾਂ।
ਵਿੱਚੋਂ ਕਿੰਨਾ ਮਾਣ ਤਾਨ ਕਰ ਦੋਗੇ?
ਤੁਸੀਂ ਕਰਾ ਦਿਓ ਮਾਣ ਤਾਨ।
ਕਿੰਨੇ ਦੀ ਦੇ?
ਬੋਲਾ ਭਾਈ 6 ਕਿਲੋ ਬੋਲਾ ਹੀ, ਵੱਧ ਨਹੀਂ ਜਾਂਦੇ। ਅੱਛਾ। ਪਰਸੋਂ ਸੂਈ ਜੇ ਨਾੜੂ ਨਾਲ ਜੇ, ਅਸੀਂ ਕਹਿ ਦਈਏ ਐਵੇਂ 8 ਕਿਲੋ ਦੁੱਧ, 8, 9, 10 ਕਿਲੋ ਵੱਛੀ ਚਵਾਈ।
ਬਾਕੀ ਇਹ ਕਿ ਬੱਚਾ ਤਾਜ਼ਾ ਹੀ ਆ ਬਿਲਕੁਲ ਹੀ ਹਲੇ।
ਮਾਣ ਤਾਨ ਕਰਾ ਦਿਓ ਜੋ ਕਰਵਾਉਣਾ ਹੈ।
ਜੇ ਅੱਜ ਆਪ ਹੀ ਕਰ ਦੋ ਜੱਸ ਨੂੰ।
25 ਦੇ ਦਈਏ ਫਿਰ।
25 ਦੇ ਦੇ, 24 ਦੇ ਦਈਏ?
ਦੇ ਦਾਂਗੇ ਭਾਈ 24,000 ਦੀ।
ਠੀਕ ਹੈ।
ਦੇ ਦਾਂਗੇ। ਬਾਕੀ ਚਾਰੂ ਬੜੀ ਸਾਂਭਣ ਵਾਲੀ ਜੇ ਦੋ ਚਾਰ ਦਿਨ।
ਤੇ ਹੁਣ ਮੱਝ ਕਿਹੜੀ ਦਿਖਾ ਦਈਏ?
ਮੱਝ ਇਹੋ ਜਿਹੀ। ਇਹ ਸੂਈ ਜੇ। ਅੱਛਾ। 2 ਮਹੀਨੇ ਦੀ ਚੈੱਕ ਪਾਸ ਨਹੀਂ ਹੋਈ, ਚੈੱਕ ਕਰਾਉਣੀ ਆਪਾਂ। ਅੱਛਾ। 2 ਮਹੀਨੇ ਬਣੀ ਨੂੰ ਪੂਰੇ ਹੋ ਗਿਆ। ਅੱਛਾ। ਆਪਾਂ ਚੈੱਕ ਨਹੀਂ ਕਰਾਈ, ਡਾਕਟਰ ਨਹੀਂ ਸਾਡਾ ਆਇਆ।
ਚੈੱਕ ਪਾਸ ਨਹੀਂ ਆ?
ਚੈੱਕ ਨਹੀਂ, ਪਾਸ ਨਹੀਂ, ਆਪਾਂ ਚੈੱਕ ਕਰਾਈ ਨਹੀਂ। ਅੱਛਾ। 2 ਮਹੀਨੇ ਦੀ ਗਰੰਟੀ ਨਾਲ ਦੱਸੀ ਬਣੀ ਪੂਰੀ।
ਠੀਕ ਆ।
ਹਾਂ, 2 ਲੱਖ ਘਰ ਵਾਲੇ ਗਰੰਟੀ ਫੁੱਲ ਦਿੱਤੀ।
ਮਤਲਬ ਚੈੱਕ ਨਹੀਂ ਕਰਾਈ ਤੁਸੀਂ ਕਿ?
ਚੈੱਕ ਨਹੀਂ ਕਰਾਈ ਬਸ। ਆਪਣਾ ਵੀਰ ਕੋਈ ਚੈੱਕ ਕਰਾ ਲੇ, ਪਰ ਮੈਂ ਗਰੰਟੀ ਨਹੀਂ ਕੋਈ ਦਿੰਦਾ ਜੀ।
ਅੱਛਾ।
ਹਾਂ।
ਕਈ ਵਾਰੀ ਇਸ ਤਰ੍ਹਾਂ ਨਿਕਲ ਵੀ ਆਉਂਦੀਆਂ ਵਾ, ਬੜੇ ਵੀਰਾਂ ਦੀਆਂ ਨਿਕਲਦੀਆਂ ਵਾ ਇਸ ਤਰ੍ਹਾਂ।
ਸਾਡਾ ਡਾਕਟਰ ਆ, 1.5 ਮਹੀਨੇ ਚੈੱਕ ਕਰ ਦਿੰਦਾ ਵਾ। ਹਾਂਜੀ। ਜਦੋਂ ਬੱਲੇ ਮੰਡੀ ਨਹੀਂ ਲੱਗੀ। ਹਾਂਜੀ। ਉਦੋਂ ਜਿਹੜਾ ਜਾਣ ਡਿਆ ਟੈਂਪੂ 'ਚ ਵੱਜ ਗਿਆ, ਉਹਦੀ ਲੱਤ ਟੁੱਟ ਗਈ ਸੀ। ਅੱਛਾ। ਉਹ ਜਾਨੀ ਚੈੱਕ ਕਰ ਦਿੰਦਾ, ਸਾਡੇ ਕੋਲ ਵੀ ਚਾਬੀ ਉਹ।
ਤੇ ਹੁਣ ਦੁੱਧ ਕਿੰਨਾ ਇਹਦੇ ਕੋਲ ਪੱਕਾ?
ਪੱਕਾ ਦੁੱਧ ਕੋਲ 7 ਤੋਂ ਬਾਹਰ ਹੋਊਗਾ ਜੀ।
7 ਕਿਲੋ ਹੈਗਾ ਪੱਕਾ ਦੁੱਧ?
ਪੱਕਾ ਭਾਈ ਲੀਟਰ ਵਾਲਾ।
ਠੀਕ ਹੈ।
ਕਈ ਬੰਦੇ ਨੂੰ ਹੈ ਚਲੋ ਕੱਦ ਦੀ ਠੀਕ ਆ। ਹਾਂਜੀ। ਕਈ ਬੰਦੇ ਮੂੰਹ ਚੁੱਕ ਕੇ ਕਹਿ ਦੇਣਗੇ, ਵੇਖੋ ਜੀ ਸਾਡੇ ਜਿੱਡੀ ਆ ਜੀ, ਵੱਡੀ ਮੱਝ ਆ। ਅੱਛਾ। ਐਵੇਂ ਕਹੀ ਜਾਣਗੇ। ਅੱਛਾ। ਸਾਡੇ ਜਿੱਡੀ ਵੇਖੋ ਵੱਡੀ ਜਿੱਡੀ, ਕੱਦ ਤੇ ਓਡਾ ਹੀ ਰਹਿਣਾ ਵਾ, ਮੂੰਹ ਥੋੜਾ ਭਾਈ ਵੱਡੀ ਜਾਂਦੀ ਆ।
ਮੂੰਹ ਤਾਂ ਕਰਕੇ ਕਹਿ ਦਿੰਦੇ ਕਈ ਜਣੇ।
ਹੁਣ ਇੱਥੋਂ ਜਾ ਬੰਦਾ ਕਹਵੇ ਨਾ, ਇੱਥੋਂ ਵੇਖੋ ਭਾਈ ਸਾਡੇ ਜਿੱਡੀ ਮੱਝ ਆ।
ਠੀਕ ਆ।
ਕਈ ਮੂੰਹ ਚੁੱਕ ਕੇ ਗਾੜੀ ਨੂੰ ਕਹਿਣਗੇ ਸਾਡੇ ਜਿੱਡੀ ਆ।
ਉਹ ਤੇ ਬੰਦੇ ਤੇ ਤੁਹਾਡੇ ਬੜੇ ਖਾਸ ਹੀ ਆ, ਪਰ ਜਿਹੜੇ ਇਸ ਤਰ੍ਹਾਂ ਕਹਿੰਦੇ ਆ।
ਬੰਦੇ ਚਲੋ ਖਾਸ ਹੀ, ਸਾਰੇ ਖਾਸ ਹੀ ਆ, ਪਰ ਉਹ ਤਾਂ ਹਿਸਾਬ ਨਾਲ ਸਾਰੇ ਲਾਉਣਾ ਚਾਹੀਦਾ ਵਾ।
ਠੀਕ ਆ।
ਹਾਂ।
ਤੁਹਾਡੀ ਰਿਸ਼ਤੇਦਾਰੀ ਬੜੀ ਖਾਸ ਆ ਉੱਧਰ।
ਖਾਸ ਤੇ ਹੈਗੀ ਆ, ਪਰ ਮੈਂ ਉਹਨੂੰ, ਚਲੋ ਮੇਰਾ ਵੀ ਭਣੇਵਾਂ ਹੀ ਆ।
ਠੀਕ, ਠੀਕ ਆ।
ਉਹ ਨਾ ਬੜਾ ਮੂੰਹ ਚੁੱਕ ਕੇ ਨਾ ਗਾੜੀ ਨੂੰ। ਅੱਛਾ। ਕਹਿ ਦੂ, ਵੇਖੋ ਜੀ ਮੱਝ ਮੇਰੇ ਜਿੱਡੀ ਆ ਜੀ।
ਠੀਕ ਆ।
ਤੇ ਮੱਝ ਦਾ ਭਾਜੀ ਪਤਾ ਲੱਗਦਾ ਅਸਲੀ ਪਿੱਛੋਂ ਇੱਥੋਂ।
ਹਾਂਜੀ, ਹਾਂਜੀ।
ਇੱਥੋਂ ਪਤਾ ਲੱਗਦਾ ਕਿੱਡੀ ਆ।
ਹਾਂਜੀ, ਹਾਂਜੀ। ਤੇ ਕਿੰਨਾ ਫਿਰ ਮੁੱਲ ਇਹਦਾ?
ਇਹ ਦੇ ਦਈਏ 46,000 ਦੀ।
46,000 ਦੀ।
ਪਰ ਦੁੱਧ ਭਾਜੀ ਮੇਰੇ ਘਰ ਕੋਈ 7.5 ਕਿਲੋ ਲੀਟਰ ਮਾਰ ਮਾਰ ਖੜੇ।
ਠੀਕ ਆ।
7.5, 7 ਕਿਲੋ ਵੀ ਦੁੱਧ ਹੋਊ ਕੋਲ।
ਠੀਕ ਆ।
7.5 ਕਿਲੋ ਦੁੱਧ ਹੋਊਗਾ।
ਪੱਕਾ ਦੁੱਧ ਜਿਹੜਾ ਹੈਗਾ ਵਾ।
7.5 ਕੰਡੇ ਦਾ ਦੁੱਧ।
ਆਹ ਦੇਖ ਸਕਦੇ ਹਵਾਨਾ ਇਹਦਾ ਲਾਗੇ ਤੋਂ। ਤੇ ਬਾਕੀ ਉਸ ਤਰ੍ਹਾਂ ਇਹ ਆ ਕਿ ਚਲੋ ਕੱਦ ਵਜਨ ਠੀਕ ਆ।
ਵੀ ਭਾਵੇਂ ਕੋਈ ਕਰਾ ਲੇ ਜਾ ਕੇ।
ਇਹ ਨਹੀਂ ਕਿ ਲਿੱਸੀ ਆ, ਰਾਜੀ ਰੂਜੀ ਆ, ਉਸ ਤਰ੍ਹਾਂ ਸਾਂਭੀ ਸੁੰਭੀ ਚਲੋ ਠੀਕ ਆ। ਤੇ ਹੁਣ ਇੱਕ ਮੱਝ ਤੁਹਾਨੂੰ ਆ ਫੇਰ ਚੰਗੇ ਕੱਦ ਕਾਠ ਵਾਲੀ ਤੁਹਾਨੂੰ ਦਿਖਾਉਣੀ।
ਇਹ ਭਾਈ ਘਰ ਵਾਲੇ ਪੂਰੇ 9 ਮਹੀਨੇ ਜਾਂਦੇ ਜੇ।
ਅੱਛਾ।
ਤਰੀਕ ਲਿਖੀ ਆ। ਠੀਕ। ਮਹੀਨਾ ਇੱਕ ਖੜਦੇ ਆ ਪੂਰਾ। ਅੱਛਾ। ਮਹੀਨੇ ਤੋਂ ਦੋ ਚਾਰ ਦਿਨ ਵੱਧ ਵੀ ਖੜ ਸਕਦੀ ਹੈ।
ਠੀਕ ਆ। ਤੇ ਕਿੰਨੇ ਕੁ ਦੁੱਧ ਵਾਲੀ ਆ?
ਘਰ ਵਾਲੇ ਤੇ ਭਾਈ ਆਂਦੇ ਸੀ 16-16 ਕਿਲੋ, 15 ਚੋਇਆ, ਪਰ ਮੈਂ ਨਾ 12 ਕਿਲੋ ਦੇਈ ਜਾਵੇ ਬੜਾ ਵਧੀਆ ਵਾ।
ਠੀਕ ਆ।
ਅਸੀਂ ਇਹ ਨਹੀਂ ਉਹਨਾਂ 15 ਕਹਿੰਦੇ, ਅਸੀਂ 16-17 ਕਿਲੋ ਕਹੀਏ।
ਠੀਕ ਆ।
ਅਸੀਂ ਆਂਹਦੇ ਆ 12 ਕਿਲੋ ਚਵਾਈ ਜਾਊ ਵਧੀਆ। ਪੂਰੀ ਵੱਡੀ।
ਇਹ ਆ ਕਿ ਸਾਂਭੀ ਸੁੰਭੀ ਪੂਰੀ ਆ।
ਵੀਰ ਜੀ, ਫੁੱਲ ਗਰੰਟੀ ਦਿੱਤੀ ਘਰ ਵਾਲਿਆਂ ਨੇ।
ਕੱਦ ਕਾਠ ਦੀ ਵੱਡੀ ਆ ਜਿਹੜੀ ਮੱਝ।
ਥਣਾਂ ਦੀ ਫੁੱਲ ਗਰੰਟੀ ਦਿੱਤੀ ਆ।
ਆ ਸਾਈਡ ਤੇ ਵੀਰ ਜੀ ਇਹਦੇ ਗੁੰਮੀ ਜਿਹੀ ਹੋਈ ਜੇ ਮਾਸਾ।
ਜਮਾਂਦਰੂ ਇਹਦੇ ਮਾੜਾ ਜਿਹਾ ਉਦਾਂ ਹੀ ਮਾਰ ਜਿਹਾ ਵਧਿਆ ਵਾ।
ਅੱਛਾ।
ਇਹ ਕਿਹੜੀ ਕੋਈ ਸੱਟ ਲੱਗੀ, ਉਦਾਂ ਹੀ।
ਉਸ ਤਰ੍ਹਾਂ ਹੀ।
ਉਦਾਂ ਹੀ ਮਾੜਾ ਜਮਾਂਦਰੂ ਜਿਹਾ ਜੀ।
ਕੋਈ ਦਰਦ ਦੁਰਦ ਨਹੀਂ ਆ ਜਾਂ ਆਹ ਦੇਖ ਸਕਦੇ ਹੋ।
ਨਹੀਂ, ਉਦਾਂ ਹੀ ਜਮਾਂਦਰੂ ਆ, ਉਦਾਂ ਹੀ। ਹਾਂ, ਉਦਾਂ ਹੀ ਆ।
ਕਈ ਵਾਰੀ ਉਸ ਤਰ੍ਹਾਂ ਕਈ ਵਾਰੀ ਹੋ ਜਾਂਦਾ। ਬਾਕੀ ਤੁਸੀਂ ਆਪਣੀ ਸਮਝ ਨਾਲ ਵੇਖ ਕੇ ਖੜਨਾ ਜੋ ਵੀ ਆ।
ਰਾਜੀ ਰੂਜੀ ਵੀ ਪਲੀ ਪੂਰੀ ਆ।
ਇਹ ਆ ਕਿ ਸਾਂਭੀ ਸੁੰਭੀ ਚੰਗੀ ਰੀਝ ਨਾਲ ਵਾ ਜਿਹੜੀ।
ਘਰ ਵਾਲੇ ਆਂਹਦੇ ਇੰਨਾ ਦੁੱਧ, ਪਰ ਅਸੀਂ 12 ਕਿਲੋ ਕਰਕੇ ਦਵਾਂਗੇ। ਮਹੀਨਾ
ਜਿੱਦਣ ਤਿਆਰ ਹੋਈ ਥੱਲੇ ਪੂਰੀ ਤਿਆਰ ਹੋਣੀ ਆ।
ਅਗਲਾ ਮਹੀਨਾ ਚੜ੍ਹਨਾ, ਉਹਦੇ ਖੀਰੀਆਂ ਸੂਣੀ ਵਾਲੇ ਹੁਣ ਪੰਜਵਾਂ ਛੇਵਾਂ ਮਹੀਨੇ ਚੜ੍ਹਨਾ ਹੈ।
ਠੀਕ ਆ।
ਉਹਦੇ ਖੀਰੀਆਂ ਸੂਗੀ।
ਠੀਕ ਆ।
ਹਾਂ।
ਤੇ ਇਹਦਾ ਮੁੱਲ ਫਿਰ?
ਦੋ ਚਾਰ ਦਿਨ ਵੱਧ ਵੀ ਹੋ ਸਕਦੀ ਹੈ। ਮੁੱਲ ਤੇ ਇਹਦਾ 65,000 ਜੀ।
65,000 ਆ।
ਹਾਂ।
ਵਿੱਚੋਂ ਕਿੰਨਾ ਮਾਨ ਕਰਦਾ?
60 ਦੀ ਦੇ ਦਈਏ ਭਾਈ।
60,000 ਦੀ ਦੇਣੀ ਆ।
ਇਹਦੇ ਚਮੜਾ ਵੇਖੋ, ਕੁੜੀ ਮੱਝ ਵੇਖੋ।
ਤੇ ਕਿ ਹੋਰ ਕਰਨਾ ਮਾਨ ਤਾਨ?
ਤੁਸੀਂ ਦੱਸ ਦਿਓ ਨਾ।
ਯੈਸ ਨੋ ਕਰ ਦੋ ਫਿਰ।
ਹਜ਼ਾਰ ਇੱਕ ਹੋਰ ਛੱਡ ਦਈਏ।
ਅੱਛਾ।
59,000 ਦੇ ਦਈਏ।
ਕਿ ਹਜ਼ਾਰ ਛੱਡ ਦਈਏ ਹੋਰ?
ਛੱਡ ਦੋ ਹਜ਼ਾਰ ਹੋਰ।
58,000।
ਮੱਝ ਭਾਈ ਜਦੋਂ ਤਿਆਰ ਹੋ ਗਈ ਮੱਝ, ਉਹ ਘਰ ਵਾਲੇ ਦਾ ਅਸੀਂ ਕਿਹੜੀ ਵੇਖੀ ਹੁਣ ਤਿਆਰ ਹੋਈ।
ਹਾਂਜੀ।
ਉਹ ਆਂਹਦੇ ਲੱਖ ਤੋਂ ਬਾਹਰ ਹੀ ਤਿਆਰ ਹੋਈ ਬਾਨੀ ਇਹਦੇ।
ਅੱਛਾ।
ਲੱਖੋਂ ਬਾਹਰ ਹੀ ਜਾਊਗੀ।
ਠੀਕ ਆ।
ਬਣਦੀ ਬੁਣਦੀ ਚੰਗੀ ਥੱਲਿਓਂ।
ਠੀਕ ਆ।
ਹਾਂ। ਤੇ ਬਾਕੀ ਆਪਣੀ ਸਭ ਵੇਖ ਵਾ ਕੇ ਖੜਨ ਭਾਈ, ਆਪਾਂ ਆਪਣੀ ਸਿਫਤ ਨਾਲ ਕਰੀ ਕਰਦੇ।
ਹਾਂਜੀ, ਆਪਣੀ
ਅਗਲਾ ਆਪਣੀ ਆਪਣੀ ਮਰਜ਼ੀ ਨਾਲ ਖੜੇ ਜੋ ਵੀ ਕਰਨਾ।
ਠੀਕ ਆ।
ਅਸੀਂ ਆਪਣੀਆਂ ਸਿਫਤਾਂ ਸਾਰੀ ਕਰੀ ਜਾਈਏ।
ਹਾਂਜੀ, ਹਾਂਜੀ।
ਆਪਣੀ ਮਰਜ਼ੀ ਨਾਲ ਚੋ ਚਵਾ ਕੇ ਆਪਣਾ ਪਾਸ ਕਰਕੇ ਖੜੇ ਆਪਣਾ।
ਠੀਕ ਆ।
ਹਾਂ।
ਤੇ ਇਹਦੇ ਥਣ ਇੱਕ ਵਾਰੀ ਤੁਹਾਨੂੰ ਲਾਗੇ ਤੋਂ ਦਿਖਾ ਦਈਏ।
ਥਣਾਂ ਦੀ ਭਾਜੀ ਗਰੰਟੀ ਸੂੰਦਿਆਂ ਤੱਕ ਹੋਣੀ ਦਿੱਤੀ, ਫੁੱਲ ਗਰੰਟੀ ਥਣਾਂ ਦੀ।
ਠੀਕ ਆ।
ਥਣਾਂ ਦੀ ਗਰੰਟੀ ਹੈ।
ਬਾਕੀ ਇਹ ਆ ਕਿ ਆਪਣੇ ਇੱਥੇ ਆ ਕੇ ਵੇਖ ਚਾਖ ਕੇ ਤਸੱਲੀ ਕਰਕੇ ਖੜੋ ਜੀ। ਹਾਂਜੀ ਦੋਸਤੋ, ਵੀਡੀਓ ਨੂੰ ਪੂਰਾ ਦੇਖਣ ਲਈ ਬਹੁਤ ਬਹੁਤ ਧੰਨਵਾਦ ਜੀ।